Welcome to Canada. ਲੋ ਬਈ ਮਿੱਤਰੋ, ਪਹੁੰਚ ਗਏ ਆਪਾਂ ਕੈਨੇਡਾ ਤੇ ਇੱਥੇ ਤਕਰੀਬਨ ਤਕਰੀਬਨ ਵੀਹ ਤੋਂ ਤੀਹ, ਕਦੀ ਬੱਤੀ ਟੈਂਪਰੇਚਰ ਜਿਹੜਾ ਮਾਈਨਸ 'ਚ ਚੱਲ ਜਾਂਦਾ। ਬਹੁਤ ਜ਼ਿਆਦਾ ਠੰਡ ਆ। ਦਿਖਾਉਣੇ ਤੁਹਾਨੂੰ ਸਨੋ, ਦੇਖੋ ਕਿਵੇਂ ਸੜਕਾਂ ਭਰੀਆਂ ਪਈਆਂ ਬਰਫ਼ ਦੇ ਨਾਲ। ਹੱਥ ਵੀ ਪੂਰੇ ਫਰੀਜ਼ ਹੋ ਜਾਂਦੇ ਆ। ਜ਼ਿਆਦਾ ਦੇਰ ਤੱਕ ਤੁਸੀਂ ਜਿਹੜੇ ਹੱਥ ਆ ਉਹ ਬਾਹਰ ਨਹੀਂ ਰੱਖ ਸਕਦੇ, ਕਿਉਂਕਿ ਗਲਵਜ਼ ਦਾ ਮੈਨੂੰ ਆਈਡੀਆ ਨਹੀਂ ਰਿਹਾ, ਗਲਵਜ਼ ਲਏ ਨਹੀਂ। ਅੱਜ ਇੱਥੋਂ ਲਵਾਂਗੇ ਮਾਰਕੀਟ ਚੋਂ ਤੇ ਫਿਰ ਥੋੜਾ ਈਜ਼ੀ ਰਹੇਗਾ ਵੀਡੀਓ ਬਣਾਉਣਾ। ਇਸ ਹੋਟਲ ਦੇ ਵਿੱਚ ਆਪਾਂ ਸਟੇ ਕੀਤੀ ਆ। ਸੋ ਕੈਨੇਡਾ ਦੇ ਰਜਾਈਨਾ ਸ਼ਹਿਰ ਦੇ ਵਿੱਚ ਆ। ਹੈਲੀਫੈਕਸ ਨੂੰ ਚੱਲ ਜਾਣਾ। ਟੋਰਾਂਟੋ ਸੀਗੇ ਕੱਲ, ਟੋਰਾਂਟੋ ਤੋਂ ਪਹੁੰਚ ਗਏ ਇੱਥੇ। ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਬਰਫ਼ ਦੇ ਨਜ਼ਾਰੇ, ਕਿਉਂਕਿ ਜਿਹੜੇ ਇੰਡੀਆ ਬੈਠੇ ਆ ਉਹਨਾਂ ਨੂੰ ਇਹ ਨਜ਼ਾਰੇ ਲੱਗਦੇ ਆ, ਜਿਹੜੇ ਇੱਥੇ ਰੂਟੀਨ 'ਚ ਕੰਮ ਕਰਦੇ ਆ ਉਹਨਾਂ ਦੀ ਲਾਈਫ ਵਿਚਾਰਿਆਂ ਦੀ ਫਿਰ ਜਿਹੜੀ ਆ ਉਹ ਠੰਡ ਦੇ ਕਾਰਨ ਕਾਫੀ ਡਿਸਟਰਬ ਰਹਿੰਦੀ ਆ। ਕਾਫੀ ਮਾਈਨਸ ਦੇ ਵਿੱਚ ਟੈਂਪਰੇਚਰ ਜਿਹੜਾ ਆ, ਜਿਹੜਾ ਕੈਨੇਡਾ ਦੇ ਨਾ ਏਰੀਆ ਦੇ ਵਿੱਚ ਰਹਿੰਦਾ। ਆਹ ਦੇਖੋ, ਇੰਡੀਅਨ ਬਹੁਤ ਹੈ ਆਪਣੇ ਏਅਰਪੋਰਟ ਤੋਂ ਲੈ ਕੇ ਹਰ ਜਗ੍ਹਾ। ਬਹੁਤ ਅੱਛੀਆਂ ਅੱਛੀਆਂ ਜਾਬਾਂ ਤੇ ਜਿਹੜੀਆਂ ਕੁੜੀਆਂ ਮੁੰਡੇ ਲੱਗੇ ਹੋਏ ਆ ਏਅਰਪੋਰਟਾਂ ਦੇ ਉੱਤੇ। ਸਟੂਡੈਂਟਾਂ ਦੀ ਘਾਟ ਆ ਬਿਲਕੁਲ, ਕੋਈ ਨਹੀਂ ਨਜ਼ਰ ਆਉਂਦਾ ਸਟੂਡੈਂਟ ਇੱਥੇ। ਪਹਿਲਾਂ ਪਹਿਲਾਂ ਬਹੁਤ ਸਟੂਡੈਂਟ ਆਇਆ ਕੈਨੇਡਾ ਦੇ ਵਿੱਚ ਤੇ ਪਰ ਹੁਣ ਸਖਤੀ ਇੰਨੀ ਜ਼ਿਆਦਾ ਕਰ ਦਿੱਤੀ ਹੈ ਇਹਨਾਂ ਨੇ ਕਿ ਸਟੂਡੈਂਟ ਨਹੀਂ ਹੁਣ ਇੱਧਰ ਆਉਂਦਾ ਕੋਈ। ਆਉਂਦੇ ਹੋਣਗੇ ਬਹੁਤ ਘੱਟ, ਜਿਨ੍ਹਾਂ ਨੂੰ ਲੱਗਦਾ ਕਿ ਸ਼ਾਇਦ ਕੋਈ ਚੰਗੇ ਬੰਦੇ ਉਹਨਾਂ ਨੂੰ ਮਿਲ ਗਏ ਜਾਂ ਚੰਗੀਆਂ ਯੂਨੀਵਰਸਿਟੀਆਂ ਮਿਲ ਗਈਆਂ। ਆਹ ਬੈਕ ਸਾਈਡ ਆ ਸਾਡੇ ਹੋਟਲ ਦੀ। ਲਗਾਤਾਰ ਇੱਕ ਹੱਥ ਦੇ ਨਾਲ ਵੀਡੀਓ ਵੀ ਨਹੀਂ ਬਣਾ ਹੁੰਦੀ, ਇੱਕ ਹੱਥ ਨੂੰ ਜਿਹੜੀ ਆ ਰੈਸਟ ਦੇਣੀ ਪੈਂਦੀ ਆ, ਜੇਬ ਦੇ ਵਿੱਚ ਹੀਟ ਲੈਣੀ ਪੈਂਦੀ ਆ, ਕਿਉਂਕਿ ਠੰਡ ਹੀ ਇੰਨੀ ਜ਼ਿਆਦਾ ਆ, ਬਿਲਕੁਲ ਹੱਥ ਫਰੀਜ਼ ਹੋ ਜਾਂਦੇ ਆ। ਕੱਲ ਜਦੋਂ ਮੈਂ ਟੋਰਾਂਟੋ ਏਅਰਪੋਰਟ ਚੋਂ ਬਾਹਰ ਨਿਕਲਿਆ ਨਾ, ਤਾਂ ਊਬਰ ਵਾਲੇ ਦੇ ਨਾਲ ਕੰਟੈਕਟ ਹੋਣਾ ਸੀਗਾ, ਉਹ ਖੜ ਗਿਆ ਜਾ ਕੇ ਪਾਰਕਿੰਗ ਦੇ ਵਿੱਚ। ਤਾਂ ਬਈ ਇਹ ਦੇਖ ਲਓ ਕਿ ਹੱਥ ਰੈੱਡ ਹੋ ਗਏ। ਦਸ ਮਿੰਟ ਲਗਾਤਾਰ ਗੱਲ ਕਰਨੀ ਪਈ ਤੇ ਹੱਥ ਪੂਰੇ ਰੈੱਡ ਹੋ ਗਏ, ਇੰਨੀ ਜ਼ਿਆਦਾ ਠੰਡ ਤੇ ਹਵਾ ਤੇਜ਼ ਚੱਲਦੀ ਸੀ। ਹੁਣ ਹਵਾ ਤੇਜ਼ ਆ ਪਰ ਧੁੱਪ ਨਿਕਲ ਰਹੀ ਆ ਨਾ, ਸੂਰਜ ਹਲਕਾ ਹਲਕਾ ਚਮਕ ਰਿਹਾ ਆ, ਉਹਦੇ ਕਰਕੇ ਥੋੜਾ ਟੈਂਪਰੇਚਰ ਜਿਹੜਾ ਬਦਲ ਜਾਂਦਾ ਆ, ਨਹੀਂ ਤਾਂ ਸਵੇਰ ਦੇ ਸਮੇਂ ਤੇ ਰਾਤ ਦੇ ਸਮੇਂ ਤਾਂ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਆ ਦੇਖੋ, ਬਸ ਇਹੀ ਬਰਫਾਂ ਨਹੀਂ ਟਿਕਣ ਦਿੰਦੀਆਂ ਪੰਜਾਬੀਆਂ ਨੂੰ, ਜਿਹੜੇ ਇੱਥੇ ਆ ਕੇ ਨਾ ਇਹਨਾਂ ਬਰਫਾਂ ਦੇ ਨਜ਼ਾਰੇ ਦਿਖਾਉਂਦੇ ਦਿਖਾਉਂਦੇ। ਆਹ ਦੇਖੋ, ਦੇਖਣ ਵਾਲ ਨੂੰ ਲੱਗਦਾ ਲੈ ਬਈ ਕਿਆ ਬਾਤ ਹੈ, ਪਰ ਲਾਈਫ ਜਿਹੜੀ ਆ ਬਹੁਤ ਜ਼ਿਆਦਾ ਹਾਰਡ ਆ ਇਹਨਾਂ ਮੁਲਕਾਂ ਦੇ ਅੰਦਰ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਲੈ ਵੀ ਆਪਾਂ ਚੱਲਦੇ ਚੱਲਦੇ ਹੌਲੀ ਹੌਲੀ ਗੱਲਬਾਤ ਕਰਦੇ ਜਾਂਦੇ ਆ, ਨਾਲੇ ਤੁਹਾਡੇ ਨਾਲ ਜਿਹੜੀਆਂ ਕੈਨੇਡਾ ਦੇ ਵਿੱਚ ਕਿਹੋ ਜਿਹੀਆਂ ਅੱਜ ਦੀਆਂ ਪ੍ਰਸਥਿਤੀਆਂ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਆ। ਸਨੋਫਾਲ ਸ਼ਾਇਦ ਹੋ ਜਾਵੇ, ਕਿਉਂਕਿ ਜਦੋਂ ਸਨੋ ਕੱਲ੍ਹ ਦਾ ਮੈਂ ਆਇਆ, ਕੱਲ੍ਹ ਦੀ ਸਨੋ ਪਹਿਲਾਂ ਦੀ ਪਈ ਆ ਇਹ, ਤਾਂ ਮੈਂ ਜਦੋਂ ਆਇਆ ਉਦੋਂ ਨਹੀਂ ਪਈ ਸਨੋ। ਆਹ ਦੇਖ ਲਓ, ਪਹਿਲਾਂ ਦੀ ਪਈ ਆ, ਫਿਰ ਵੀ ਕਿੱਡੇ ਕਿੱਡੇ ਢੇਰ ਲੱਗੇ ਸਨੋ ਦੇ। ਕੋਈ ਸੜਕ ਇੱਦਾਂ ਦੀ ਨਹੀਂ ਹੈਗੀ ਜਿੱਥੇ ਸਨੋ ਨਹੀਂ ਹੈਗੀ। ਸਭ ਤੋਂ ਵੱਡੀ ਦਿੱਕਤ ਆ ਦੇਖੋ, ਨਾਲ ਨਾਲ ਮੈਨੂੰ ਆਪਣੇ ਹੱਥ ਜਿਹੜੇ ਆ ਨਾ ਉਹਨਾਂ ਨੂੰ ਰੈਸਟ ਦੇਣੀ ਪੈ ਰਹੀ ਆ ਕਿ ਇੰਨੀ ਜ਼ਿਆਦਾ ਠੰਡ ਆ। ਗੱਡੀਆਂ ਵੀ ਧੂੜਾਂ ਪੱਟਦੀਆਂ ਜਾਂਦੀਆਂ। ਬਈ ਜ਼ਿਆਦਾ ਅੱਗੇ ਤੱਕ ਨਹੀਂ ਜਾਣਾ ਆਪਾਂ ਵੀ, ਦਸ ਬਾਰਾਂ ਮਿੰਟ ਹੀ ਤੁਹਾਡੇ ਨਾਲ ਹੈਲੋ ਹਾਈ ਕਰਨੀ ਆ ਤੇ ਫਿਰ ਆਪਾਂ ਵੀ ਆਪਣੇ ਰੂਮ 'ਚ ਹੀ ਚਲੇ ਜਾਣਾ, ਕਿਉਂਕਿ ਇੱਕ ਵਾਰੀ ਗਲਵਜ਼ ਲੈ ਲਈਏ, ਉਸ ਤੋਂ ਬਾਅਦ ਫਿਰ ਲਗਾਤਾਰ ਰਹਾਂਗੇ ਜੁੜੇ ਤੁਹਾਡੇ ਨਾਲ, ਕਿਉਂਕਿ ਤਕਰੀਬਨ ਦਸ ਕੁ ਦਿਨ ਆਪਾਂ ਹੈਗੇ ਆ ਹਾਲੇ ਕੈਨੇਡਾ 'ਚ, ਫਿਰ ਆਪਾਂ ਵਤਨਾਂ ਨੂੰ ਵਾਪਸੀ ਕਰ ਲੈਣੀ ਆ। ਕਿਉਂਕਿ ਐਵੇਂ ਨਹੀਂ ਕਹਿੰਦੇ ਕਿ ਆ ਮੁਲਕ ਤਾਂ ਸੋਹਣਾ ਏ ਪਰ ਮੇਰੇ ਪਿੰਡ ਵਰਗਾ ਨਹੀਂ, ਆਪਣਾ ਪਿੰਡ ਆਪਣਾ ਹੀ ਹੁੰਦਾ ਹੈ। ਆਹ ਦੇਖੋ ਟਰੱਕ ਜਾ ਰਹੇ ਆ, ਲੋਡ ਚੱਕਿਆ ਇਹਨਾਂ ਨੇ, ਜਿੱਥੇ ਜਿੱਥੇ ਲੋਡ ਖਾਲੀ ਕਰਨੇ ਆ ਉੱਥੇ ਉੱਥੇ ਪਹੁੰਚ ਜਾਂਦੇ ਆ। ਜਦੋਂ ਸਨੋ ਪੈਂਦੀ ਆ ਦਰਖਤ ਸਾਰੇ ਜਿਹੜੇ ਆ ਬਰਫ਼ ਨਾਲ ਭਰ ਜਾਂਦੇ ਆ। ਆਹ ਮਿੱਟੀ ਪੈ ਪੈ ਕੇ ਬਰਫ਼ ਗੰਦੀ ਹੋ ਜਾਂਦੀ ਆ। ਜਦੋਂ ਜਦੋਂ ਪਹਿਲਾਂ ਪਹਿਲਾਂ ਜਦੋਂ ਕੁ ਪੈਂਦੀ ਆ ਉਦੋਂ ਤਾਂ ਬਹੁਤ ਚਿੱਟੀ ਹੁੰਦੀ ਆ। ਤਾਂ ਦੇਖੋ ਇਹਦੇ ਤੇ ਤਾਂ ਪੂਰਾ ਪੈਰ ਖੁੱਭਦਾ, ਜਿੱਥੇ ਪੈਰ ਰੱਖ ਲਿਆ ਉੱਥੇ ਹੀ ਪੈਰ ਖੁੱਭ ਜਾਣਾ। ਆਹ ਆ ਬਈ ਕੈਨੇਡਾ। ਜ਼ਿਆਦਾ ਬੱਸਾਂ ਤੇ ਜਿਹੜੀਆਂ ਲੋਕਲ ਟ੍ਰੇਨਾਂ ਇੱਥੇ ਚੱਲਦੀਆਂ ਆ।
ਮੈਂ ਵੀ ਕੱਲ੍ਹ ਜਦੋਂ ਟੋਰਾਂਟੋ ਆਇਆ ਤਾਂ ਪਹਿਲਾਂ ਉੱਥੋਂ ਲੋਕਲ ਟ੍ਰੇਨ ਰਾਹੀਂ ਫਿਰ ਮੈਨੂੰ ਆਪਣਾ ਚੇਂਜ ਕਰਨਾ ਪਿਆ ਟਰਮੀਨਲ। ਕਾਫੀ ਨੱਠ ਭੱਜ ਰਹੀ। ਅਠਾਈ ਤਰੀਕ ਤੋਂ ਚੱਲੇ ਸੀ ਇੰਡੀਆ, ਅਠਾਈ ਦਾ ਵੀ ਦਿਨ ਲੱਗ ਗਿਆ, ਉਨੱਤੀ ਇੰਡੀਆ ਦਾ ਤੀਹ ਹੋ ਗਈ, ਦੋ ਢਾਈ ਦਿਨ ਖੱਜਲ ਹੋ ਗਏ। ਕਿਉਂਕਿ ਇੱਕ ਤਾਂ ਜਿਹੜੀਆਂ ਸਟੇ ਵਾਲੀਆਂ ਫਲਾਈਟ ਹੋ ਜਾਂਦੀਆਂ, ਫਿਰ ਜਿਹੜਾ ਤੁਹਾਡਾ ਸਮਾਨ ਹੈ ਉਹ ਵੀ ਤੁਹਾਨੂੰ ਜਦੋਂ ਕੈਰੀ ਕਰਨਾ ਪੈਂਦਾ ਨਾ ਜਾ ਕੇ, ਤੇ ਉਹ ਬੜੀ ਦਿੱਕਤ ਆਉਂਦੀ ਆ ਕਿ ਤੁਹਾਡੀਆਂ ਜਦੋਂ ਵੀ ਕਿਸੇ ਦੀ ਨਾ ਨਾਲ ਡੋਮੈਸਟਿਕ ਫਲਾਈਟ ਅਟੈਚ ਆ, ਤੇ ਕੋਸ਼ਿਸ਼ ਇਹ ਕਰਨੀ ਚਾਹੀਦੀ ਆ ਕਿ ਤੁਹਾਡਾ ਟਰਮੀਨਲ ਚੇਂਜ ਨਾ ਹੋਵੇ। ਕਿਉਂਕਿ ਮੈਂ ਉਤਰਿਆ ਸੀ ਟਰਮੀਨਲ ਵਨ ਤੇ, ਤੇ ਮੇਰਾ ਸਮਾਨ ਲੈ ਕੇ ਟਰਮੀਨਲ ਵਨ ਤੋਂ ਮੈਨੂੰ ਜਾਣਾ ਪਿਆ ਟਰਮੀਨਲ ਟੂ ਤੋਂ ਥ੍ਰੀ ਵੱਲ। ਸੋ ਸਮਾਂ ਵੀ ਉਨਾ ਕੁ ਹੀ ਸੀਗਾ ਤੇ ਨੱਠ ਭੱਜ ਵੀ ਪੂਰੀ ਪੈ ਗਈ। ਸੋ ਇਹ ਕੋਸ਼ਿਸ਼ ਜ਼ਰੂਰ ਕਰੋ ਜਦੋਂ ਆਉਣੇ ਆ ਨਾ ਤਾਂ ਤੁਹਾਡਾ ਟਰਮੀਨਲ ਨਾ ਚੇਂਜ ਹੋਵੇ, ਉਸੇ ਹੀ ਟਰਮੀਨਲ ਤੋਂ ਤੁਹਾਡੀ ਡੋਮੈਸਟਿਕ ਫਲਾਈਟ ਹੋਵੇ ਨਾ, ਫਿਰ ਜ਼ਿਆਦਾ ਵਧੀਆ ਹੈ। ਏਅਰ ਕੈਨੇਡਾ ਹੋ ਗਿਆ ਜਾਂ ਜਿਹੜੀਆਂ ਹੋਰ ਕਈ ਫਲਾਈਟਾਂ ਹੈਗੀਆਂ ਆ, ਇਮੀਗ੍ਰੇਟ ਆ ਸ਼ਾਇਦ, ਹੋਰ ਕੁਝ ਫਲਾਈਟਾਂ ਹੈਗੀਆਂ ਜਿਹੜੀਆਂ ਤੁਹਾਨੂੰ ਸੇਮ ਜਗ੍ਹਾ ਤੋਂ ਪਿਕ ਕਰਕੇ ਉਸੇ ਜਗ੍ਹਾ ਤੋਂ ਤੁਹਾਡੀ ਜਿਹੜੀ ਫਲਾਈਟ ਹੋ ਜਾਂਦੀ ਆ। ਵੀ ਠੰਡ ਇੰਨੀ ਜ਼ਿਆਦਾ ਆ, ਇਹ ਦੇਖ ਲਓ ਕਿ ਨਾਲ ਨਾਲ ਨਾ ਹਾਲ ਇਹ ਆ ਕਿ ਹੱਥਾਂ ਨੂੰ ਫੂਕਾਂ ਮਾਰ ਕੇ ਪੰਜਾਬੀ ਸਟਾਈਲ 'ਚ ਹੀਟ ਦੇਣੀ ਪੈ ਰਹੀ ਆ। ਸੋ ਇਹ ਆਪਾਂ ਹੁਣ ਆਪਣੇ ਰੂਮ 'ਚ ਹੀ ਚੱਲੇ ਆ, ਤਾਂ ਤੁਹਾਨੂੰ ਆ ਬਾਹਰਲਾ ਨਜ਼ਾਰਾ ਦਿਖਾ ਦਿੱਤਾ ਇੱਕ ਵਾਰੀ, ਤਾਂ ਫਿਰ ਤੁਹਾਡੇ ਨਾਲ ਜੁੜਾਂਗੇ। ਦੇਖਣ ਨੂੰ ਇਦਾਂ ਲੱਗਦਾ ਕਿ ਠੰਡ ਘੱਟ ਹੋਊਗੀ, ਪਰ ਬਹੁਤ ਜ਼ਿਆਦਾ ਠੰਡ ਆ। ਜਦੋਂ ਨਾ ਟੋਰਾਂਟੋ ਤੋਂ ਮੇਰੀ ਫਲਾਈਟ ਸੀਗੀ ਤਾਂ ਮੂਹਰੇ ਰਨਵੇ ਖਾਲੀ ਨਹੀਂ ਸੀਗਾ, ਇਸ ਲਈ ਪਾਇਲਟ ਨੇ ਜਹਾਜ਼ ਨੂੰ ਦੁਬਾਰਾ ਘੁਮਾ ਲਿਆ ਥੋੜ੍ਹਾ ਜਿਹਾ ਤੇ ਉਹਨੇ ਬਿਲਕੁਲ ਟੋਰਾਂਟੋ ਸਿਟੀ ਦਿਖਾਈ ਸਾਰੀ। ਇੰਨਾ ਬਿਊਟੀਫੁਲ ਵਿਊ ਲੱਗਦਾ ਸੀ ਨਾ, ਮੈਂ ਕਿਹਾ ਆਨੰਦ ਆ ਗਿਆ। ਪੂਰੇ ਦਾ ਪੂਰਾ ਟੋਰਾਂਟੋ ਸ਼ਹਿਰ ਜਿਹੜਾ ਹੈ ਨਾ, ਪੂਰਾ ਬਿਊਟੀਫੁਲ ਲੱਗਦਾ। ਤੇ ਇੱਥੇ ਵੀ ਪੂਰੀ ਠੰਡ ਨੇ ਤਰਥੱਲੀ ਮਚਾਈ ਪਈ ਆ। ਮੁੱਛਾਂ ਵੀ ਪੂਰੀਆਂ ਸਾਡੀਆਂ, ਜਿੱਦਾਂ ਨਾ ਹਵਾ ਦੇ ਵਿੱਚ ਵੀ ਬਰਫ਼ ਆ, ਸਨੋ ਹਲਕੀ ਹਲਕੀ ਪੈਂਦੀ ਹੈ, ਚਿੱਟੀਆਂ ਹੋ ਜਾਂਦੀਆਂ। ਫਿਰ ਥੋੜ੍ਹੀ ਹੀਟ ਹੂਟ ਦੇ ਕੇ ਹੱਥਾਂ ਨੂੰ ਰਿਲੈਕਸ ਜਿਹਾ ਹੋ ਕੇ ਤੇ ਫਿਰ ਦੁਬਾਰਾ ਜੁੜੇ ਆ ਤੁਹਾਡੇ ਨਾਲ। ਅੱਜ ਪਹਿਲਾ ਦਿਨ ਹੈ, ਇਸ ਲਈ ਜ਼ਿਆਦਾ ਅੱਗੇ ਤੱਕ ਵੀ ਨਹੀਂ ਜਾ ਰਹੇ, ਨੇੜੇ ਨੇੜੇ ਹੀ ਤੁਹਾਨੂੰ ਘੁਮਾ ਰਹੇ ਆ। ਫਿਰ ਦੋ ਚਾਰ ਪੰਜ ਦਿਨਾਂ 'ਚ ਆਪਾਂ ਵੀ ਥੋੜ੍ਹੇ ਜਿਹੇ ਭੇਤੀ ਹੋ ਜਾਵਾਂਗੇ ਨਾ, ਤਾਂ ਫਿਰ ਹੌਲੀ ਹੌਲੀ ਕੈਨੇਡਾ ਦੀਆਂ ਬਾਕੀ ਜਿਹੜੀਆਂ ਸਟਰੀਟ ਆ ਜਾਂ ਹੋਰ ਦੇਖਣ ਵਾਲੇ ਇਲਾਕੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਆਪਾਂ ਰਜਾਇਨਾ ਸ਼ਹਿਰ ਦੇ ਵਿੱਚ ਆ, ਦੋ ਤਿੰਨ ਦਿਨ ਇੱਥੇ ਰਹਿਣਾ, ਫਿਰ ਹੈਲੀਫੈਕਸ ਨੂੰ ਮੂਵ ਕਰ ਜਾਣਾ ਆ। ਕੱਲ੍ਹ ਕੈਨੇਡਾ ਸੀਗੇ, ਕੈਨੇਡਾ ਕਹੀ ਜਾਂਦਾ ਸੌਰੀ, ਕੱਲ੍ਹ ਟੋਰਾਂਟੋ ਸੀਗੇ, ਕਿਉਂਕਿ ਟੋਰਾਂਟੋ ਤਾਂ ਆਪਣੀ ਫਲਾਈਟ ਹੀ ਸੀਗੀ।
ਹਾਰਡ ਜਾਬਾਂ ਲੋਕਾਂ ਦੀਆਂ, ਦੇਖ ਲਓ, ਪੂਰੇ ਆਪਣੀਆਂ ਤਿਆਰੀਆਂ ਕੱਸ ਕੇ, ਕੱਪੜੇ ਕੁਪੜੇ ਪਾ ਕੇ ਆਪਣੀਆਂ ਆਪਣੀਆਂ ਜਾਬਾਂ ਤੇ ਚੱਲ ਪੈਂਦੇ ਸਭ। ਆਪਣਾ ਦੇਸ਼ ਆਪਣਾ ਹੀ ਆ ਬਈ। ਜਿਹਦਾ ਆਪਣੇ ਮੁਲਕ 'ਚ ਰੋਟੀ ਪਾਣੀ ਚੰਗਾ ਚੱਲਦਾ ਨਾ, ਰੋਟੀ ਪਾਣੀ ਦਾ ਮਤਲਬ ਰੋਟੀ ਪਾਣੀ ਵਧੀਆ ਚੱਲਣਾ ਚਾਹੀਦਾ, ਕਿਉਂਕਿ ਇੰਡੀਆ 'ਚ ਵੀ ਖਰਚੇ ਬਹੁਤ ਜ਼ਿਆਦਾ ਆ। ਜ਼ਿੰਦਗੀ ਆਰਾਮ ਸਕੂਨ ਦੀ ਤੇ ਪੂਰੀ ਆਨੰਦਮਈ ਜਿਹਦੀ ਇੰਡੀਆ 'ਚ ਬੀਤਦੀ ਹੈ ਨਾ, ਉਹਦੇ ਲਈ ਤਾਂ ਇਹ ਮੁਲਕ ਜਿਹੜੇ ਆ ਬਹੁਤ ਜ਼ਿਆਦਾ ਕਹਿ ਲਓ ਕਿ ਹਾਰਡ ਆ। ਹਾਰਡ ਲਾਈਫ ਤਾਂ ਇੰਡੀਆ ਦੇ ਵਿੱਚ ਵੀ ਆ, ਜਿਹਨੇ ਮਿਹਨਤ ਕਰਨੀ ਆ ਸਾਰਿਆਂ ਲਈ ਹਾਰਡ ਆ, ਪਰ ਜਿਹਦਾ ਇੰਡੀਆ ਦੇ ਵਿੱਚ ਵਧੀਆ ਹੈ ਨਾ, ਉਹਦੇ ਲਈ ਮੰਨ ਲਓ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹਨਾਂ ਮੁਲਕਾਂ 'ਚ ਹੀ ਆਉਣਾ ਆ। ਤੇ ਮੁਲਕ ਤਾਂ ਕੋਈ ਵੀ ਮਾੜਾ ਨਹੀਂ ਹੁੰਦਾ, ਚਾਹੇ ਯੂਰਪ ਆ, ਅਮਰੀਕਾ, ਕੈਨੇਡਾ, ਇੰਗਲੈਂਡ ਆ, ਕੋਈ ਵੀ ਆ। ਹਾਰਡ ਵਰਕ ਹਰ ਜਗ੍ਹਾ ਹੀ ਆ। ਬਾਕੀ ਜਿਹਦਾ ਜਿੱਥੇ ਸੂਤ ਆ ਗਿਆ ਬਈ, ਉਹਦੇ ਲਈ ਉਹੀ ਮੁਲਕ ਆਪਣਾ ਆ। ਆਪਾਂ ਤਾਂ ਆਈ ਲਵ ਮਾਈ ਇੰਡੀਆ ਆ ਬਸ। ਘੁੰਮਣ ਨੂੰ ਜਿੱਥੇ ਮਰਜ਼ੀ ਚੱਲ ਜਾਈਏ, ਰਹਿਣਾ ਆਪਣੇ ਮੁਲਕ 'ਚ ਹੀ ਆ। ਆਹ ਦੇਖੋ ਜਿਹੜੀਆਂ ਲੋਕਲ ਬੱਸਾਂ ਚੱਲਦੀਆਂ ਇੱਥੇ। ਮੇਰੇ ਖਿਆਲ ਨਾਲ ਜੇ ਪੰਦਰਾਂ ਕੁ ਮਿੰਟ ਬੰਦਾ ਹੱਥ ਬਾਹਰ ਕੱਢੀ ਰੱਖੇ ਨਾ, ਤਾਂ ਹੱਥ ਬਿਲਕੁਲ ਇਦਾਂ ਹੋ ਜਾਣਾ ਜਿੱਦਾਂ ਖੂਨ ਜੰਮ ਗਿਆ। ਪੂਰੀਆਂ ਸੜਕਾਂ ਵੀ ਸਲਿੱਪਰੀ ਆ ਵੀ, ਬਹੁਤ ਖਿਆਲ ਨਾਲ ਚੱਲਣਾ ਪੈਂਦਾ ਆ। ਮੇਰਾ ਪੈਰ ਸਲਿੱਪ ਕਰ ਚੱਲਾ ਸੀ। ਇਹ ਦੇਖੋ ਮਿੱਟੀ ਪਈ ਆ, ਫਿਰ ਵੀ ਜਿਹੜੀ ਆ ਬਰਫ਼ ਜੰਮੀ ਪਈ। ਆਪਾਂ ਵੀ ਪੂਰੀ ਆ ਦੇਖੋ ਜੈਕਟ ਮੋਟੀ ਪਾਈ ਆ, ਟੋਪੀ ਲਈ ਆ, ਮਫਰਲ ਪਾਇਆ ਆ, ਮਤਲਬ ਪੂਰੀ ਤਿਆਰੀ ਕੱਸਣੀ ਪੈਂਦੀ ਆ ਜੇ ਤੁਸੀਂ ਬਾਹਰ ਆਉਣਾ ਆ, ਨਹੀਂ ਤਾਂ ਹਵਾ ਇੰਨੀ ਤੇਜ਼ ਹੁੰਦੀ ਆ। ਜਦੋਂ ਮੈਂ ਰਾਤ ਆਇਆ ਬਹੁਤ ਜ਼ਿਆਦਾ ਤੇਜ਼ ਹਵਾ ਸੀਗੀ। ਰਾਤ ਤਕਰੀਬਨ ਕੈਨੇਡਾ ਦੇ ਦੋ ਵਜੇ ਸੀ ਜਦੋਂ ਮੈਂ ਇੱਥੇ ਪਹੁੰਚਿਆ। ਹੁਣ ਤਾਂ ਦੇਖੋ ਸੂਰਜ ਚਮਕਾਰੇ ਮਾਰ ਰਿਹਾ ਆ। ਜਿੱਦਾਂ ਜਿੱਦਾਂ ਧੁੱਪ ਨਿਕਲਣੀ ਆ ਉਦਾਂ ਤਾਂ ਠੰਡ ਤੋਂ ਥੋੜੀ ਰਾਹਤ ਮਿਲਦੀ ਆ। ਜਿਹੜਾ ਟੈਕਸੀ ਵਾਲਾ ਸੀ ਨਾ, ਪਾਕਿਸਤਾਨੀ ਸੀਗਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਜੀ ਠੰਡ ਬਹੁਤ ਆ। ਕਹਿੰਦਾ ਠੰਡ ਦੇ ਪੰਜ ਦਿਨ ਪਹਿਲਾਂ ਆਉਂਦੇ ਨਾ, ਫੇਰ ਤੁਹਾਨੂੰ ਪਤਾ ਲੱਗਦਾ ਠੰਡ ਕੀ ਆ। ਮੈਂ ਕਿਹਾ ਯਾਰ ਸਾਨੂੰ ਤਾਂ ਇਹੀ ਬਹੁਤ ਲੱਗਦੀ ਆ, ਤੀਹ ਤੀਹ ਪੈਂਤੀ ਪੈਂਤੀ ਡਿਗਰੀ ਮਾਈਨਸ ਤੇ ਟੈਂਪਰੇਚਰ ਗਏ ਆ, ਤੁਸੀਂ ਕਹਿੰਦੇ ਹੱਲੇ ਠੰਡ ਘੱਟ ਆ। ਸਾਡਾ ਤਾਂ ਐਦਾਂ ਆ ਕਿ ਬਰਫ਼ ਦੇ ਨਾਲ ਠੰਡ ਦੇ ਨਾਲ ਬੁਰਾ ਹਾਲ ਹੋਈ ਜਾਂਦਾ। ਉਹ ਕਹਿੰਦਾ ਵੀ ਠੰਡ ਇੱਥੇ ਅਸੀਂ ਤਾਂ ਹੋ ਗਏ ਯੂਜ਼ ਟੂ। ਲੈ ਬਈ ਦੋਸਤੋ ਚੱਲੀਏ ਹੁਣ, ਲਈਏ ਇਜਾਜ਼ਤ ਤੁਹਾਡੇ ਕੋਲੋਂ। ਆਪਣੇ ਹੋਟਲ ਦੇ ਕੋਲ ਆ ਦੇਖੋ ਜਿਹੜੇ ਟਰੈਵਲ ਦੇ ਲਈ ਆਉਂਦੇ ਆ ਨਾ, ਆ ਬੱਸਾਂ ਖੜੀਆਂ ਆ, ਪਾਰਕਿੰਗ ਬਣੀ ਆ ਸਾਰੀ, ਆ ਬੱਸਾਂ ਖੜੀਆਂ ਆ।
ਸੋ ਬਈ ਬਾਏ ਬਾਏ, ਮਿਲਦੇ ਆ ਆਪਾਂ ਫਿਰ ਦੁਬਾਰਾ ਤੁਹਾਨੂੰ। ਚੱਲੀਏ ਰੂਮ 'ਚ ਰੈਸਟ ਕਰੀਏ, ਠੰਡ ਬਹੁਤ ਆ। Thank you so ਮੱਚ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਰਹੋ। ਇੱਧਰ ਹੋਟਲ ਆ ਗਿਆ ਆਪਣਾ। ਲਓ ਵੀ, ਫਾਈਨਲੀ ਆਪਣੇ ਹੋਟਲ 'ਚ ਆ ਗਏ ਆ। ਠੰਡ ਇੰਨੀ ਜ਼ਿਆਦਾ ਸੀ ਕਿ ਮੈਂ ਨਾ ਆ ਕੇ ਰੂਮ ਦੇ ਅੰਦਰ, ਰੂਮ 'ਚ ਤਾਂ ਹਲੇ ਚੱਲਾਂ, ਹੋਟਲ ਦੇ ਅੰਦਰ ਆ ਕੇ ਨਾ ਸੋਫੇ ਤੇ ਚੰਗੀ ਤਰ੍ਹਾਂ ਹੱਥ ਏਦਾਂ ਘਸਾ ਕੇ ਗਰਮ ਕਰਕੇ ਹੀਟ ਲਈ ਪੂਰੀ। ਤਾਂ ਹੁਣ ਆਹ ਦੇਖੋ, ਆਹ ਰੂਮ ਹੈ ਆਪਣਾ ਦੋ ਸੌ ਅੱਠ। ਤਾਂ ਵੀ ਰੂਮ ਦੇ ਅੰਦਰ ਆ ਗਏ ਆ, ਕਿਉਂਕਿ ਮੇਰੇ ਬ੍ਰਦਰ ਇਨ ਲਾ ਦੀ ਜਿਹੜੀ ਆ ਪਾਸਡ ਆਊਟ ਆ, ਉਹ ਇੱਥੇ ਕੈਨੇਡਾ ਪੁਲਿਸ 'ਚ ਜੁਆਇਨ ਹੋ ਰਿਹਾ ਆ, ਉਹਦੇ ਕਰਕੇ ਆਪਾਂ ਕੈਨੇਡਾ ਪਹੁੰਚੇ ਆ। ਤੇ ਆਹ ਸਾਰਾ ਰੂਮ ਆ ਆਪਣਾ, ਇੱਥੇ ਆਪਾਂ ਰਾਤੀ ਸਟੇ ਕੀਤੀ ਸੀਗੀ। ਲਓ ਬਈ, ਬਾਏ ਬਾਏ ਆ, ਕਿਉਂਕਿ ਰੈਸਟ ਕਰਨੀ ਆ, ਠੰਡ ਬਹੁਤ ਜ਼ਿਆਦਾ ਲੱਗ ਗਈ। ਤਾਂ ਸਮਝ ਨਹੀਂ ਆਈ ਕਿ ਪੰਜਾਹ ਪਚਵੰਜਾ ਜਿਹੜੀ ਚਾਰਜਿੰਗ ਸੀਗੀ ਐਪਲ ਦੇ ਫੋਨ ਦੀ ਇਹਦੀ। ਠੰਡ ਇੰਨੀ ਜ਼ਿਆਦਾ ਸੀ, ਫੋਨ ਵੀ ਆਪਣੇ ਆਪ ਬੰਦ ਹੋ ਗਿਆ ਤੇ ਜਿਹੜੀ ਚਾਰਜਿੰਗ ਆ ਹੁਣ ਸੱਤ ਪਰਸੈਂਟ ਰਹਿ ਗਈ। ਪਤਾ ਨਹੀਂ ਠੰਡ ਦੇ ਨਾਲ ਇੰਨਾ ਫਰਕ ਪੈ ਗਿਆ। ਤੇ ਚਲੋ ਠੀਕ ਆ ਬਈ, ਮਿਲਦੇ ਆ ਦੁਬਾਰਾ। ਜੀਂਦੇ ਵਸਦੇ ਰਹੋ ਵੀ ਮਿੱਤਰੋ, ਠੰਡ ਬਹੁਤ ਆ, ਆਪਾਂ ਵੀ ਥੋੜੀ ਜਿਹੀ ਜਿਹੜੀ ਆ ਹੀਟ ਲੈ ਲਈਏ। ਮਿਲਦੇ ਆ ਫਿਰ ਹੈ ਅਗਲੀ ਵੀਡੀਓ 'ਚ।